ਮੇਰੀ ਤਨਖਾਹ ਆਊਗੀ, ਤੂੰ ਕੀ ਲਿਆਏਂਗਾ?
ਮੈਂ ਤਾਂ ਸਾਂਤਾ ਲੈ ਕੇ ਆਉਂਗਾ।
ਮੈਂ ਤਾਂ ਨਾ ਸੂਟ ਲਿਆਉਂਗੀ ਤੇ ਬ੍ਰੈਸਲੇਟ ਲਿਆਉਂਗੀ ਚਾਂਦੀ ਦਾ। ਓਏ, ਉਹ ਆ ਗਿਆ ਵੀਰਾ, ਲੈ ਚੱਲ ਚੱਲ ਪਾਣੀ ਲਿਆ ਭੱਜ ਕੇ।
ਕੀ ਕਰੀ ਜਾਂਦੇ ਆ?
ਹੈ ਵੀਰੇ?
ਕੀ ਕਰੀ ਜਾਂਦੇ ਆ?
ਅੱਜ ਤਾਂ ਗੱਲਾਂ ਕਰੀ ਜਾਂਦੇ ਸੀਗੇ। ਜਾ ਜਾ ਰਵਿੰਦਰ ਵਾਸਤੇ ਪਾਣੀ ਲਿਆਉਂਦਾ। ਕੁਛ ਨਹੀਂ, ਬਸ ਵੀ ਅੱਜ ਤੇਰੀ ਤਨਖਾਹ ਆਊਗੀ।
ਅੱਛਾ।
ਫਿਰ ਆ ਗਈ ਤਨਖਾਹ ਵੀਰੇ ਤੇਰੀ?
ਤਨਖਾਹ ਤਾਂ ਮਿਲੀ ਨਹੀਂ ਅੱਜ ਮੈਨੂੰ।
ਹੈ?
ਹੋਰ।
ਕਿਉਂ, ਤਨਖਾਹ ਕਿਉਂ ਨਹੀਂ ਮਿਲੀ?
ਪਿਛਲੀ ਵਾਰ 10-12 ਛੁੱਟੀਆਂ ਕਰ ਲਈਆਂ ਤੇ ਉਹ ਕਹਿੰਦੇ ਐਤਕੀ ਤਨਖਾਹ ਹੀ ਨਹੀਂ ਦਿੱਤੀ।
ਲੈ ਵੀਰੇ, ਆਹ ਕੀ ਗੱਲ ਆ, ਤੂੰ ਛੁੱਟੀਆਂ ਨਾ ਕਰਦਾ। ਤੂੰ ਕਿਹੜੀਆਂ ਛੁੱਟੀਆਂ ਕੀਤੀਆਂ ਗਈਆਂ?
ਹੋ ਹੀ ਜਾਂਦੀਆਂ ਥੋੜੀਆਂ ਬਹੁਤੀਆਂ।
ਹਾਂ, ਖਵਾਉਣਾ ਹੋਏਗਾ ਤਾਂ ਹੀ ਤਨਖਾਹ ਨਹੀਂ ਆਈ।
ਲੈ।
ਤੂੰ ਛੁੱਟੀਆਂ ਤਾਂ ਤਿੰਨ ਕੀਤੀਆਂ।
ਨਹੀਂ, ਚੰਗੀ ਤਰ੍ਹਾਂ ਯਾਦ ਕਰ, ਜਦੋਂ ਤੂੰ ਕਾਲਜ ਦੀ ਐਡਮਿਸ਼ਨ ਕਰਾਉਣੀ ਸੀਗੀ, ਕਿੰਨੇ ਦਿਨ, ਇੱਕ ਦਿਨ ਤਾਂ ਪ੍ਰੋਸਪੈਕਟ ਫੜਨ ਵਾਸਤੇ ਗਏ, ਫਿਰ ਐਡਮਿਸ਼ਨ ਕਰਾਉਣ ਵਾਸਤੇ 2-3 ਦਿਨ ਜਾਂਦੇ ਰਹੇ।
ਫਿਰ ਕੀ ਹੈ, ਤਿੰਨ ਛੁੱਟੀਆਂ ਹੀ ਹੋਈਆਂ।
ਹਾਂ, ਤੇ ਤਿੰਨ ਛੁੱਟੀਆਂ ਪੈ ਗਈਆਂ ਤੇ ਰਵਨੀਤ ਨੂੰ ਉਦੋਂ ਬਿਮਾਰ ਹੋ ਗਿਆ ਸੀਗਾ, 2-3 ਦਿਨ ਹਸਪਤਾਲ ਦੇ ਵਿੱਚ ਲੈ ਕੇ ਗਏ।
ਫੇਰ ਪੰਜ ਛੁੱਟੀਆਂ ਹੋਈਆਂ, ਪੰਜ ਛੁੱਟੀਆਂ ਹੀ ਤਨਖਾਹ ਕੱਟ
ਤੇ ਮੰਮੀ ਦੇ ਆਪਰੇਸ਼ਨ ਵੇਲੇ 3-4 ਦਿਨ ਮੰਮੀ ਦੇ ਆਪਰੇਸ਼ਨ ਦੇ ਵਿੱਚ ਲੱਗ ਗਏ।
ਚੱਲ ਚੱਲ, ਬਹਾਨੇ ਨਾ ਬਣਾ, ਮੈਨੂੰ ਪੱਕਾ ਪਤਾ ਤੂੰ ਕੁੜੀਆਂ ਨੂੰ ਖਵਾਏ ਹੋਣੇ।
ਬਹਾਨੇ ਬਹਾਨੇ ਕਿਹੜੇ ਇਹਦੇ ਵਿੱਚ?
ਸਾਨੂੰ ਤਾਂ ਚੀਜ਼ ਚਾਹੀਦੀ ਹੈ, ਮੈਨੂੰ ਚਾਂਦੀ ਦਾ ਬ੍ਰੈਸਲੇਟ ਚਾਹੀਦਾ, ਸੂਟ ਚਾਹੀਦਾ।
ਵਾਕਈ ਸਹੀ ਗੱਲ ਹੈ, ਲੋਕ ਸੱਚ ਹੀ ਕਹਿੰਦੇ ਆ ਵੀ ਲੋਕ ਇਨਸਾਨਾਂ ਨੂੰ ਪਿਆਰ ਨਹੀਂ ਕਰਦੇ, ਪੈਸੇ ਦੇ ਕਰਕੇ ਕਰਦੇ ਆ। ਜੇ ਹੁਣ ਅੱਜ ਤਨਖਾਹ, ਮੈਂ ਤਾਂ ਤੁਹਾਨੂੰ ਸਰਪ੍ਰਾਈਜ਼ ਦੇਣਾ ਸੀਗਾ ਵੀ ਇੱਕ ਵੀ ਤਨਖਾਹ ਮੇਰੀ ਕੱਟੀ ਨਹੀਂ ਗਈ ਤੇ 50,000 ਦਾ 50,000 ਸੈਲਰੀ ਮਿਲੀ ਹੈ, ਪਰ ਤੁਸੀਂ ਅੱਜ ਪਹਿਲਾਂ ਹੀ ਦਿਖਾਤਾ ਵੀ ਵਾਕਈ ਤੁਸੀਂ ਮੈਨੂੰ ਨਹੀਂ ਪੈਸੇ ਨੂੰ ਪਿਆਰ ਕਰਦੇ ਸੀ।
ਲੈ ਵੀਰੇ, ਪੈਸੇ ਦੇ, ਹਾਂ, ਅਸੀਂ ਤਾਂ ਪੈਸੇ ਨੂੰ ਪਿਆਰ ਕਰਦੇ ਆ।
ਆ ਲਓ, ਇਹਦੇ ਵਿੱਚ ਗੂਗਲ ਪੇ ਕਰ ਦੇਣਾ ਤੇ ਆਪਦਾ ਜਿਹੜਾ ਕੁਝ ਖਰੀਦਣਾ ਹੈ ਖਰੀਦ ਲਿਓ।
ਓਏ, ਇਹ ਆਪਾਂ ਬ੍ਰੈਸਲੇਟ ਖਰੀਦਾਂਗੇ, ਸਾਈਕਲ ਖਰੀਦਾਂਗੇ।